ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦਾ ਅਠਾਰਾਂ ਸੌ ਸੈਂਤੀ ਕਰੋੜ ਦਾ ਜੋ ਲੋਨ ਲੈਣਾ ਚਾਹੁੰਦੇ ਸੀ, ਉਹ ਕੈਂਸਲ ਕਰ ਦਿੱਤਾ ਔਰ ਇੱਕ ਸੌ ਤਿੰਨ ਪ੍ਰੋਜੈਕਟ ਅਲੱਗ-ਅਲੱਗ ਤਿਆਰ ਕੀਤੇ ਸੀ। ਛੇ ਸੌ ਇੱਕੀ ਕਰੋੜ ਰੁਪਇਆ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦਾ, ਉਹ ਵੀ ਰੁਕਿਆ। ਉਹ ਪੰਜਾਬ ਸਰਕਾਰ ਨੂੰ ਇਹ ਦੱਸਣਾ ਪਊਗਾ ਕਿ ਉਹ ਕਿਉਂ ਰੁਕਿਆ, ਕਿਉਂਕਿ ਪੈਸਾ ਇਹ ਐਗਰੀਮੈਂਟਸ ਹੁੰਦੇ ਆ ਸਟੇਟ ਔਰ ਸੈਂਟਰ ਦੇ ਦਰਮਿਆਨ, ਜਿੰਨਾ ਮਦਾਂ ਤੇ ਪੈਸਾ ਖਰਚ ਹੋਣਾ, ਜਿਸ ਤਰ੍ਹਾਂ ਹੋਣਾ, ਉਸ ਤਰ੍ਹਾਂ ਹੀ ਕਰਨਾ ਪੈਂਦਾ। ਉਹ ਪੰਜਾਬ ਸਰਕਾਰ ਨੇ ਉਹਦੇ 'ਚ ਵੀ ਘਪਲਾ ਕੀਤਾ ਨੈਸ਼ਨਲ ਹੈਲਥ ਮਿਸ਼ਨ ਦੇ ਛੇ ਸੌ ਇੱਕੀ ਕਰੋੜ 'ਚ। ਇਸ ਕਰਕੇ ਛੇ ਸੌ ਇੱਕੀ ਕਰੋੜ ਦੀ ਗ੍ਰਾਂਟ ਨਹੀਂ ਦਿੱਤੀ ਗਈ। ਉਸ ਤੋਂ ਪਹਿਲਾਂ ਦੀ ਜਿਹੜੀ ਗ੍ਰਾਂਟ ਸੀ, ਉਹਦੀ ਯੂਸੀ ਨਹੀਂ ਦਿੱਤੇ, ਪ੍ਰੋਪਰ ਖਰਚਾ ਨਹੀਂ ਕੀਤਾ। ਇਸੇ ਤਰ੍ਹਾਂ ਬਾਕੀ ਵੀ ਪ੍ਰੋਜੈਕਟਾਂ ਦੇ ਉੱਪਰ ਇਹਨਾਂ ਨੂੰ ਇਸੇ ਕਰਕੇ ਅਠਾਰਾਂ ਸੌ ਸੈਂਤੀ ਕਰੋੜ ਵੀ ਨਹੀਂ ਮਿਲ ਰਿਹਾ। ਉਹਦਾ ਕਾਰਨ ਇਹ ਹੈ ਕਿ ਇਹ ਆਪਣੇ ਹੀ ਉਹਦੇ ਤੇ ਲੈਵਲ ਲਗਾਉਂਦੇ ਆ, ਆਪਣਾ ਹੀ ਨਾਮ ਰੱਖ ਲੈਂਦੇ ਆ ਔਰ ਆਪ ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਨੂੰ ਫੋਟੋ ਦਾ ਬਹੁਤ ਸ਼ੌਕ ਆ ਤੇ ਫੋਟੋ ਵੀ ਲਗਾ ਲੈਂਦੇ ਆ। ਜੇ ਫੋਟੋ ਹੈਗੀ ਆ ਤਾਂ ਸਟੇਟ ਦੀ ਆਮਦਨ ਵਧਾਓ ਔਰ ਆਪਣੀ ਜਿਹੜੀਆਂ ਯੋਜਨਾਵਾਂ ਲਾਗੂ ਕਰੋ। ਔਰ ਇਹਨਾਂ ਨੂੰ ਪੂਰੀ ਗੱਲ ਲੋਕਾਂ ਦੇ ਕੋਲ ਆ ਕੇ ਝੂਠ ਬੋਲਦੇ ਆ, ਡੀਸੈਂਟ ਵੇ ਵੇ ਨਾਲ ਪੰਜਾਬ ਦੀ ਜਨਤਾ ਨੂੰ ਡੌਜ ਕਰਨ ਦੀ ਕੋਸ਼ਿਸ਼ ਕਰਦੇ ਆ, ਧੋਖਾ ਦੇਣ ਦੀ ਕੋਸ਼ਿਸ਼ ਕਰਦੇ ਆ। ਇਹ ਧੋਖਾ ਇਸ ਤਰ੍ਹਾਂ ਨਹੀਂ ਚੱਲਣਾ। ਅਸੀਂ ਇਹਨਾਂ ਨੂੰ ਆਮ ਜਨਤਾ ਦੇ ਵਿੱਚ ਨੰਗੇ ਕਰਾਂਗੇ ਔਰ ਇਹ ਪੰਜਾਬ ਦੇ ਵਿਕਾਸ ਨੂੰ ਰੋਕ ਰਹੇ ਆ ਆਪਣੀ ਮਨਮਾਨੀ ਕਰਨ ਦੇ ਲਈ ਔਰ ਆਪਣਾ ਹੀ ਵਿਖਾਵਾ ਕਰਨ ਦੇ ਲਈ ਕਿ ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਆ। ਉਹ ਪੰਜਾਬ ਦੀ ਜਨਤਾ ਸਮਝ ਚੁੱਕੀ ਹੈ ਕਿਹੋ ਜਿਹੇ ਕੰਮ ਕਰਦੇ ਆ। ਇਸ ਲਈ ਇਹ ਜਿਹੜਾ ਹੈਗਾ, ਇਹਦੇ ਬਾਰੇ ਝੂਠ ਨਾ ਬੋਲਣ, ਸੱਚੀ ਗੱਲ ਦੱਸਣ ਹੁਣ ਜਨਤਾ ਨੂੰ।